ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਅੱਜ apne ghar begaane Film ਦੇ ਪ੍ਰੀਮੀਅਰ ਦੇ ਖਾਸ ਮੌਕੇ ਤੇ ਅਸੀਂ ਪਹੁੰਚੇ ਹਾਂ। ਸੋ Film ਦੇ ਵਿੱਚ ਰਿਸ਼ਤਿਆਂ ਦੀ ਗੱਲ ਹੋਵੇਗੀ, Film ਦੇ ਵਿੱਚ ਇਮੋਸ਼ਨਸ ਦੀ ਗੱਲ ਹੋਵੇਗੀ, ਰਿਸ਼ਤਿਆਂ ਦੀ ਕੀ ਵੈਲਿਊ ਹੈ ਉਸ ਦੇ ਗੱਲ ਕੀਤੀ ਜਾਏਗੀ। ਸੋ ਅੱਜ ਪ੍ਰੀਮੀਅਰ ਦੇ ਖਾਸ ਮੌਕੇ ਤੇ ਅਸੀਂ ਅੰਦਰ ਚੱਲ ਕੇ Film ਦੇਖਣੀ ਆ। ਸਾਰੀ ਸਟਾਰ ਕਾਸਟ ਕੈਨੇਡਾ ਤੋਂ ਸਪੈਸ਼ਲ ਇੱਥੇ ਆਈ ਹੈ ਸਕਰੀਨਿੰਗ ਦੇ ਲਈ, ਪ੍ਰੀਮੀਅਰ ਦੇ ਲਈ। ਸੋ ਅਸੀਂ ਵੀ ਪਹੁੰਚ ਗਏ, ਅੰਦਰ ਚੱਲ ਕੇ ਦੇਖਣਾ ਹੈ ਕਿ ਇਹ Film ਜਿਹੜੀ ਆ ਕੀ ਮੈਸੇਜ ਦੇ ਕੇ ਜਾਂਦੀ ਹੈ ਔਰ ਲੋਕ ਜੋ ਨੇ ਇਸ Film ਤੇ ਕਿੰਨਾ ਅਮਲ ਕਰਦੇ ਨੇ। ਆਜੋ ਮੇਰੇ ਨਾਲ ਚੱਲਦੇ, ਅੰਦਰ ਚੱਲ ਕੇ ਦੇਖਦੇ ਹਾਂ Film.
Film ਹੈ ਜੀ, ਬਹੁਤ ਹੀ ਸੋਹਣਾ ਕਨਸੈਪਟ ਹੈ। ਬਲਰਾਜ ਸਿਆਲ ਨੂੰ ਕੰਗ੍ਰੈਚੁਲੇਸ਼ਨਸ। ਕਾਸਟ ਨੇ ਬਹੁਤ ਵਧੀਆ ਕੰਮ ਕੀਤਾ ਹੈ। ਰਾਣਾ ਰਣਵੀਰ ਜੀ, ਯੋਗਰਾਜ ਜੀ, ਬਹੁਤ ਸੋਹਣਾ ਕੰਮ ਕੀਤਾ ਹੈ। Beautiful concept.
Emotional aspect ਬਹੁਤ ਸੋਹਣਾ, Film ਦਾ ਥਾਟ ਬਹੁਤ ਸੋਹਣਾ ਹੈ, Film ਦੀ ਸੋਲ ਬਹੁਤ ਸੋਹਣੀ ਹੈ। Technically could have been better, but I would congratulate the team ਕਿ ਹਾਸਿਆਂ ਤੋਂ ਬਾਹਰ ਆ ਕੇ ਅਸੀਂ ਕੁਝ ਨਵਾਂ ਐਕਸਪੈਰੀਮੈਂਟ ਕਰ ਰਹੇ ਹਾਂ and we have those guts now ਕਿ ਅਸੀਂ ਆਪਣੀਆਂ ਕਹਾਣੀਆਂ ਅੱਗੇ ਲੈ ਕੇ ਆ ਰਹੇ ਹਾਂ, ਅਸੀਂ ਰਿਸ਼ਤਿਆਂ ਨੂੰ ਅੱਗੇ ਲੈ ਕੇ ਆ ਰਹੇ ਹਾਂ। ਸੋ ਪਾਰ ਐਕਸਲੈਂਸ Film ਹੈ ਉਸ ਵੇ ਵਿੱਚ। Thank you so much.
अच्छी मूवी है, फैमिली मूवी है, ऐसी मूवी बननी चाहिए। मेरे ख्याल से तो बहुत अच्छी, मेरे को बहुत अच्छी।
Family film. It's a good message for the generation that uh, you must uh, love your grandparents and must uh, be patient to the everyone in the family. Yeah.
ਜੀ, ਇਸ Film ਤੋਂ ਸਾਨੂੰ ਇਹ ਸਿੱਖਣਾ ਚਾਹੀਦਾ ਕਿ ਇੱਕ ਨੂੰਹ ਨੇ ਆਪਣੇ ਬਾਪ ਵਰਗੇ ਸਹੁਰੇ ਨੂੰ ਉੱਤੇ ਛੋਟੇ ਜਿਹੇ ਸ਼ੱਕ ਨਾਲ ਇੱਕ ਪਿਆਰ ਨੂੰ, ਸਾਰੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੱਤਾ। ਸਾਨੂੰ ਆਪਣੀਆਂ ਆਉਣ ਵਾਲੀਆਂ ਨੂੰਹਾਂ ਧੀਆਂ ਨੂੰ ਇਹ ਸਬਕ ਦੇਣਾ ਚਾਹੀਦਾ ਕਿ ਬਿਨਾਂ ਪ੍ਰੂਫ ਤੋਂ ਕਦੀ ਕਿਸੇ ਨੂੰ ਬਦਨਾਮ ਨਾ ਕਰੋ। ਉਹ ਬਾਪ, ਉਹ ਦਾਦਾ ਜਿਹਨੇ ਆਪਣੇ ਪੋਤੇ ਨੂੰ ਜਾਨ ਤੋਂ ਵੱਧ ਪਿਆਰ ਕੀਤਾ, ਉਹ ਜਦੋਂ ਦਾਦਾ ਪੋਤਾ ਅਲੱਗ-ਅਲੱਗ ਹੋਏ, I was crying so much.
ਕਿਸ ਚੀਜ਼ ਨੇ ਜ਼ਿਆਦਾ ਇਮੋਸ਼ਨਲ ਕੀਤਾ?
ਇਮੋਸ਼ਨਲ ਇਹ ਕੀਤਾ ਜੋ ਮਾਂ ਪਿਓ ਦਾ ਹਾਲਾਤ ਹੋ ਰਿਹਾ ਕੈਨੇਡਾ ਦੇ ਵਿੱਚ ਜਾ ਕੇ, ਜੋ ਉੱਥੇ ਉਹਨਾਂ ਨਾਲ ਹੋ ਰਿਹਾ, ਐਜ ਏ ਸਰਵੈਂਟ ਤੌਰ 'ਤੇ ਉਹਨਾਂ ਨੂੰ ਲਿਜਾ ਰਿਹਾ, ਐਜ ਏ ਮਾਂ ਪਿਓ ਤੌਰ 'ਤੇ ਨਹੀਂ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ। ਜਿੱਦਾਂ ਆਪਾਂ ਮਾਂ ਪਿਓ ਦੀ ਇੱਥੇ ਰਿਸਪੈਕਟ ਕਰਦੇ ਹਾਂ, ਉਹ ਰਿਸਪੈਕਟ ਉੱਥੇ ਨਹੀਂ ਹੈਗੀ। ਐਜ ਏ ਸਰਵੈਂਟ ਤੌਰ 'ਤੇ ਉਹਨਾਂ ਕੋਲ ਕੰਮ ਕਰਾਇਆ ਜਾ ਰਿਹਾ। ਬਸ ਇਹ ਚੀਜ਼ ਨੂੰ ਜਿਹੜਾ ਇੱਥੇ ਬੱਚਿਆਂ ਨੂੰ ਸੋਚਣਾ ਚਾਹੀਦਾ ਔਰ ਇੱਥੇ ਪੰਜਾਬ ਹੀ ਆਪਣਾ ਘਰ ਜਿਹੜਾ ਵਾ, ਇੱਥੇ ਸਭ ਤੋਂ ਵੱਡੀ ਖਿੱਚ ਹੈ, ਠੀਕ ਹੈ। ਇਹ ਸੰਦੇਸ਼ ਮਿਲਦਾ, ਸਾਰੇ ਜਣੇ ਪਰਿਵਾਰ ਸਮੇਤ ਆਣ ਕੇ ਮੂਵੀ ਵੇਖੋ, ਬੱਚੇ ਵੀ ਇੱਥੋਂ ਸੁਧਰਨ, ਠੀਕ ਹੈ ਨਾ, ਸਬਕ ਲੈਣ ਵੀ ਆਪਣਾ ਦੇਸ਼ ਆਪਣਾ ਹੀ ਹੈ।
Very nice. ਮਤਲਬ ਬਹੁਤ ਬਹੁਤ ਦੇਰ ਬਾਅਦ ਮੂਵੀ ਦੇਖੀ ਹੈ ਇੱਦਾਂ ਦੀ, ਕਿਉਂਕਿ ਪਹਿਲਾਂ ਕਾਮੇਡੀ ਬੇਸਡ ਫਿਲਮਾਂ ਆਉਂਦੀਆਂ ਨੇ ਪਰ ਉਹ ਸਿਰ ਪੈਰ ਹੁੰਦਾ ਨਹੀਂ, ਪਰ ਇਹ ਮੂਵੀ ਜਿਹੜੀ ਹੈ ਬਹੁਤ ਵਧੀਆ ਮੂਵੀ ਆ, ਇੱਕ ਪਰਿਵਾਰਕ Film ਆ। ਇਹਦੇ ਵਿੱਚ ਸਭ ਤੋਂ ਵਧੀਆ ਗੱਲ ਜਿਹੜੀ ਮੈਨੂੰ ਲੱਗੀ ਉਹ ਇਹ ਸੀ ਕਿ ਇੱਕ ਦਾਦਾ ਪੋਤਾ ਜਿਹੜਾ ਸੀ ਨਾ, ਜਿਹੜਾ ਸਾਡੀ ਸੁਸਾਇਟੀ 'ਚੋਂ, ਸਾਡੇ ਪਰਿਵਾਰਾਂ 'ਚੋਂ ਇੱਕ ਗੈਪ ਹੁੰਦਾ ਜਾ ਰਿਹਾ, ਵਿਛੜਦੇ ਜਾ ਰਹੇ ਆ। ਪੋਤਿਆਂ ਨੂੰ ਪਤਾ ਨਹੀਂ ਹੈ ਨਾ ਦਾਦਾ ਕੀ ਸੀ, ਦਾਦੇ ਦੀਆਂ ਕੁਰਬਾਨੀਆਂ ਕੀ ਨੇ, ਦਾਦੇ ਦੀ ਸਟਰਗਲ ਕੀ ਸੀ ਆਪਣੇ ਪੁੱਤ ਨੂੰ ਬਣਾਉਣ ਲਈ, ਹੈ ਨਾ। ਉਹ ਇਹਦੇ ਵਿੱਚ ਜਿਹੜਾ ਦਿਖਾਇਆ, ਬਹੁਤ ਮੂਵੀ ਦਾ ਖਾਸੀਅਤ ਪੁਆਇੰਟ ਆ। ਔਰ ਸਾਰੀ ਫਿਲਮ ਨੇ ਦੇ ਕਲਾਕਾਰਾਂ ਨੇ ਕੰਮ ਕੀਤਾ, ਪਰ ਖਾਸ ਕਰ ਯੋਗਰਾਜ ਭਾਜੀ ਨੇ ਤਾਂ ਬਹੁਤ ਵਧੀਆ ਕੰਮ ਕੀਤਾ, ਰਾਣਾ ਰਣਵੀਰ ਜੀ ਨੇ ਬਹੁਤ ਬਹੁਤ ਕੰਮ ਕੀਤਾ। ਤੇ ਸਬਜੈਕਟ ਬੜਾ ਇਮੋਸ਼ਨਲ ਆ, ਰਵਾਉਂਦਾ, ਅੱਖਾਂ ਨਮ ਹੁੰਦੀਆਂ ਨੇ, ਮਤਲਬ ਆਡੀਅੰਸ ਨੂੰ ਜੋੜਦੀ ਹੈ ਫਿਲਮ, ਦਰਸ਼ਕਾਂ ਨੂੰ ਫਿਲਮ ਜੋੜਦੀ ਹੈ। ਸੋ ਇਹੀ ਸੀ ਇਹਦੀ ਸਭ ਤੋਂ ਵੱਡੀ ਖਾਸੀਅਤ।
ਬਹੁਤ ਸੋਹਣੀ ਮੂਵੀ ਹੈ, ਇਮੋਸ਼ਨਸ ਮੂਵੀ ਨੇ ਤੇ ਇਮੋਸ਼ਨਲ ਹੈ, ਬੰਦਾ ਦੇਖ ਕੇ ਇਮੋਸ਼ਨਲ ਹੋ ਜਾਂਦਾ। ਤੇ ਮੈਂ ਸਾਰਿਆਂ ਨੂੰ ਇਹੋ ਕਹਾਂਗਾ ਕਿ ਕੁਛ ਟਾਈਮ ਕੱਢ ਕੇ ਨਾ ਆਪਣੀ ਫੈਮਿਲੀ ਦੇ ਨਾਲ ਮੂਵੀ ਦੇਖਣ ਜ਼ਰੂਰ ਜਾਓ, ਪੱਕਾ ਜਾਓ। ਤੇ ਇਹਦੇ ਵਿੱਚ ਕੀ ਹੈ ਕਿ ਦਾਦੇ ਪੋਤੇ ਦਾ ਪਿਆਰ ਦਿਖਾਇਆ ਗਿਆ, ਜਿਹੜਾ ਬਹੁਤ ਜ਼ਰੂਰੀ ਸੀ। ਇਹ ਚੀਜ਼ਾਂ ਦੀ ਹੁਣ ਲੋੜ ਹੈ ਆਪਾਂ ਨੂੰ, ਕਿਉਂਕਿ ਹੁਣ ਅਸੀਂ ਕੀ ਆ, ਸਾਡੀਆਂ ਫੈਮਲੀਆਂ, ਪਰਿਵਾਰ ਸਾਰੇ ਬਾਹਰ ਜਾ ਗਏ ਨੇ ਤੇ ਉੱਥੇ ਸਟ੍ਰੈਸ, ਡਿਪਰੈਸ਼ਨ ਬਹੁਤ ਜ਼ਿਆਦਾ, ਕੰਮ ਦਾ ਸਾਰਾ ਜ਼ੋਰ ਆ, ਉਹਦੇ ਨਾਲ ਪਿਆਰ ਖਤਮ ਹੋ ਜਾਂਦਾ। ਤੇ ਉਹ ਚੀਜ਼ ਕਿਸੇ ਨੇ ਫੀਲ ਕਰਕੇ ਹੀ ਬਣਾਈ ਆ ਕਿਸੇ ਨੇ। ਉਹ ਐਡੀ ਸੋਹਣਾ ਕਨਸੈਪਟ ਆ ਕਿ ਇੱਕ ਵਾਰੀ ਜ਼ਰੂਰ ਦੇਖਣ ਜਾਓ, ਉਹਦੇ ਨਾਲ ਤੁਹਾਡਾ ਪੱਕਾ ਫੈਮਿਲੀ 'ਚ ਪਿਆਰ ਵਧੇਗਾ। Thank you.
So film ਦੇ ਵਿੱਚ ਸਪੈਸੀਫਿਕਲੀ ਅਗਰ ਗੱਲ ਕੀਤੀ ਜਾਵੇ ਤੇ ਦਾਦੇ ਪੋਤੇ ਦੇ ਰਿਸ਼ਤੇ ਦੇ, ਪਿਆਰ ਦੇ ਰਿਸ਼ਤੇ ਨੂੰ ਜਿਹੜਾ ਦਰਸਾਇਆ ਗਿਆ ਹੈ। ਯੋਗਰਾਜ ਔਰ ਉਹਨਾਂ ਦਾ ਜਿਹੜਾ ਗ੍ਰੈਂਡਸਨ ਦਿਖਾਇਆ, ਉਹਨਾਂ ਨੇ ਬਿਹਤਰੀਨ ਕੰਮ ਕਰਕੇ ਇਹ ਸਾਬਿਤ ਕਰ ਦਿੱਤਾ ਹੈ ਅੱਜ ਕਿ ਰਿਸ਼ਤਿਆਂ ਦੀ ਜਿਹੜੀ ਪਿਆਰ ਦੀ ਕਦਰ ਕੀ ਹੁੰਦੀ ਹੈ, ਕੀ ਅਹਿਮੀਅਤ ਹੁੰਦੀ ਹੈ। ਸੋ ਘਰਾਂ ਤੋਂ ਬਾਹਰ ਜਾ ਕੇ ਵਿਦੇਸ਼ਾਂ 'ਚ ਜਾ ਵਸੇ ਉਹਨਾਂ ਜੋੜੀਆਂ ਨੂੰ, ਜਿਹੜੇ ਬੱਚੇ ਤਾਂ ਜੰਮ ਲੈਂਦੇ ਨੇ ਪਰ ਬਾਹਰ ਜਾ ਕੇ ਸੰਭਾਲਣ ਦੇ ਲਈ ਦਾਦਾ ਦਾਦੀ ਉੱਥੇ ਜਾ ਕੇ ਪਹੁੰਚਦੇ ਨੇ, ਪਰ ਕੁਝ ਉਧਰ ਦੇ ਰੂਲਸ ਐਂਡ ਰੈਗੂਲੇਸ਼ਨਸ ਕਹਿ ਲਓ ਜਾਂ ਸੁਭਾਅ ਕਹਿ ਲਓ ਜਾਂ ਕੰਮ ਦੇ ਚੱਕਰ ਦੇ ਵਿੱਚ, ਪੈਸਾ ਕਮਾਉਣ ਦੀ ਦੌੜ ਦੇ ਵਿੱਚ ਰਿਸ਼ਤੇ ਜਿਹੜੇ ਖੋ ਬੈਠਦੇ ਨੇ, ਉਹਦੀ ਅੱਜ ਅਹਿਮੀਅਤ ਜਿਹੜੀ ਹੈ ਫਿਲਮ apne ghar begaane ਦੇ ਦੁਆਰਾ ਵੱਡੇ ਪਰਦੇ ਤੇ ਦਰਸਾਈ ਗਈ ਹੈ। ਸੋ ਇਹ ਫਿਲਮ ਤੁਸੀਂ ਸਾਰਿਆਂ ਨੇ ਵੱਡੇ ਪਰਦੇ ਤੇ ਜ਼ਰੂਰ ਦੇਖਣ ਦੇ ਲਈ ਆਪਣੇ ਪਰਿਵਾਰਾਂ ਦੇ ਨਾਲ ਪਹੁੰਚਣਾ ਹੈ, ਕਿਉਂਕਿ ਇਸ ਫਿਲਮ ਦੇ ਵਿੱਚ ਪੈਡ ਪੈਡ ਤੇ ਇਮੋਸ਼ਨਸ ਨੇ, ਪੈਡ ਪੈਡ ਤੇ ਫਿਲਮ ਦੇ ਵਿੱਚ ਸੁਨੇਹਾ ਦਿੱਤਾ ਗਿਆ। ਸੋ ਇਹ ਉਮੀਦ ਕਰਦੇ ਹਾਂ ਕਿ ਫਿਲਮ ਦੇ ਵਿੱਚ ਜੋ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਉਸ ਤੇ ਹਰ ਕੋਈ ਅਮਲ ਵੀ ਕਰੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।